ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੱਲ੍ਹ ਹੋਣੀ ਹੈ ਗੁਰਦੁਆਰਾ ਸਾਹਿਬ 'ਚ ਸੇਵਾ ਤੇ ਸੇਵਾ ਦੇ ਲਈ ਚੱਲ ਰਹੀ ਹੈ ਤਿਆਰੀ। ਰੂਪਾ, ਬਿਮਲਾ, ਜੋਤੀ ਸਾਰੇ ਰਲ ਕੇ ਬਣਾ ਰਹੇ ਨੇ ਕੜ੍ਹੀ ਤੇ ਨਾਲ ਦੁੱਧ ਕਰ ਰਹੇ ਬਦਾਮਾਂ ਵਾਲਾ ਗਰਮ। ਤੇ ਇੱਧਰ ਸਰਹਿੰਦ ਫਤਿਹਗੜ੍ਹ ਸਾਹਿਬ ਨਗਰ ਕੀਰਤਨ ਵਾਸਤੇ ਉੱਥੇ ਲੰਗਰਾਂ ਦੀਆਂ ਤਿਆਰੀਆਂ ਚੱਲ ਰਹੀਆਂ, ਲੋਕੀ ਟਰਾਲੀਆਂ ਲੈ ਕੇ ਜਾ ਰਹੇ ਨੇ। ਤੇ ਨਾਲ ਹੀ ਗੁਰਦੁਆਰਾ ਸਾਹਿਬ ਚੱਲ ਰਹੇ ਨੇ ਬਾਬਾ ਜੀ ਦੀ ਬਰਸੀ ਦੇ ਪਾਠ। ਆਓ ਇਹਨਾਂ ਸਾਰੇ ਪ੍ਰੋਗਰਾਮਾਂ ਦੇ ਆਪਾਂ ਦਰਸ਼ਨ ਜੋ ਹੈ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਸੋ ਇਸੇ ਤਰ੍ਹਾਂ ਦੇ ਨਾਲ ਆਪਣੀ ਅਸੀਸ ਬਖਸ਼ਦੇ ਰਹਿਣਾ ਤੇ ਜੁੜੇ ਰਹਿਣਾ ਵਲੌਗ ਦੇ ਨਾਲ, ਤੇ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਇਸੇ ਤਰ੍ਹਾਂ ਦੇ ਨਾਲ ਆਪਾਂ ਆਨੰਦ ਮਾਣਦੇ ਹਾਂ।
ਸਿਰ ਰਹੀ ਕੋੜੀ ਦੀਵਾਰ, ਨਾਲ ਖੜੇ
ਡੋਲੀ ਵਿਚਕਾਰ।
ਹੱਦ ਜ਼ੁਲਮਾਂ ਦੀ ਮੁੱਕ ਚੱਲੀ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਹੋ ਰਹੀ ਹੈ ਕੜ੍ਹੀ ਤਿਆਰ, ਕੱਲ੍ਹ ਹੋਣੀ ਹੈ ਸੇਵਾ ਤੇ ਸੇਵਾ ਦੇ ਲਈ ਕੜ੍ਹੀ ਦੀ ਤਿਆਰੀ ਚੱਲ ਰਹੀ ਹੈ। ਜਿਹੜੀ ਸੰਗਤ ਨੇ ਸੇਵਾ ਕਰਨੀ ਹੈ ਉਹਨਾਂ ਦੇ ਲਈ ਕੜ੍ਹੀ ਤਿਆਰ ਹੋ ਰਹੀ ਹੈ ਤੇ ਆਪਣੇ ਲਈ ਘਰ ਭੜਥੇ ਦੀ, ਬੈਂਗਣਾਂ ਦਾ ਭੜਥਾ, ਸਬਜ਼ੀ ਬਣ ਰਹੀ ਹੈ ਤੇ ਨਾਲ ਦੁੱਧ ਰੱਖਿਆ ਗਰਮ ਬਦਾਮਾਂ ਵਾਲਾ ਸੰਗਤ ਦੇ ਲਈ, ਜਿਹੜੀ ਜਿਹੜੀ ਸੰਗਤ ਸੇਵਾ ਕਰਨ ਆਏਗੀ ਤੇ ਕੜ੍ਹੀ ਤੇ ਨਾਲ ਬਦਾਮਾਂ ਵਾਲਾ ਦੁੱਧ। ਬਿਮਲਾ ਕੱਢ ਰਹੀ ਹੈ, ਬਣਾ ਰਹੀ ਹੈ ਕੜ੍ਹੀ, ਰੂਪਾ ਤੇ ਜੋਤੀ ਕੱਢ ਰਹੀਆਂ ਨੇ ਪਕੌੜੇ ਤੇ ਇਸ ਤਰ੍ਹਾਂ ਦੇ ਨਾਲ ਤਿਆਰੀ ਹੋ ਰਹੀ ਹੈ ਲੰਗਰ ਦੀ। ਕੱਲ੍ਹ ਸੇਵਾ ਚੱਲਣੀ ਹੈ, ਬਰਸੀ ਆ ਰਹੀ ਹੈ ਮਹਾਂਪੁਰਸ਼ਾਂ ਦੀ 4 ਜਨਵਰੀ ਨੂੰ। ਸੋ ਉਸ ਸੰਬੰਧ ਵਿੱਚ ਕੀਰਤਨ ਸਮਾਗਮ ਨੇ ਤੇ ਕੱਲ੍ਹ ਸੇਵਾ ਹੋਏਗੀ ਦਰਬਾਰ ਦੀ। ਸੋ ਅੱਜ ਲੰਗਰ ਦੀ ਤਿਆਰੀ ਹੋ ਰਹੀ ਹੈ।
ਲੋ ਜੀ, ਅਸੀਂ ਚੱਲੇ ਸੀ ਆ ਰੂਪਾਂ ਲੈ ਕੇ, ਮੈਂ ਜਾ ਰਿਹਾ ਸੀ ਡਾਕਟਰ ਕੋਲ ਤੇ ਦੇਖੋ ਨਗਰ ਕੀਰਤਨ ਵਾਸਤੇ ਉੱਥੇ ਫਤਿਹਗੜ੍ਹ ਸਾਹਿਬ ਸਰਹਿੰਦ ਜੋ ਹੈ ਸਭਾ ਵਾਸਤੇ ਲੰਗਰ ਦੀਆਂ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਨੇ ਸੰਗਤਾਂ ਲੈ ਕੇ, ਤੇ ਕਿੰਨੀਆਂ ਟਰਾਲੀਆਂ ਪਤਾ ਨਹੀਂ ਲੰਗਰਾਂ ਵਾਸਤੇ ਜਾ ਰਹੀਆਂ ਨੇ ਤਿਆਰ ਹੋ ਕੇ। ਤੇ ਤਰੀਕ ਅੱਜ 24 ਹੈ, ਕੱਲ੍ਹ ਤੋਂ ਸਭਾ ਦਾ ਜੋ ਹੈ ਆਰੰਭਤਾ ਹੋ ਰਹੀ ਹੈ ਸਰਹਿੰਦ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਦੀ ਆਰੰਭਤਾ ਹੋਣ ਜਾ ਰਹੀ ਹੈ ਤੇ ਕਿੰਨੀਆਂ ਹੀ ਟਰਾਲੀਆਂ ਲੰਗਰਾਂ ਦੀਆਂ ਜਾ ਰਹੀਆਂ ਨੇ ਤਿਆਰ ਹੋ ਹੋ ਕੇ, ਤੇ ਸੰਗਤ ਰਾਸ਼ਨ ਲੈ ਕੇ ਸੇਵਾ ਕਰਨ ਨੂੰ ਜਾ ਰਹੇ ਨੇ। ਸੋ ਸ਼ਰਧਾ ਭਾਵਨਾ ਦਿਖਾ ਰਿਹਾ ਮੈਂ ਆਪ ਜੀ ਨੂੰ ਵੀ ਕਿਵੇਂ ਸੰਗਤ ਦੇ ਮਨ ਵਿੱਚ ਸ਼ਰਧਾ ਹੈ। ਬਾਬਾ ਜੀ ਕਿਰਪਾ ਕਰਨ, ਇਸੇ ਤਰ੍ਹਾਂ ਦੇ ਨਾਲ ਸੰਗਤਾਂ ਵੀ ਜੁੜੀਆਂ ਰਹਿਣ, ਆਪਾਂ ਸਾਰਿਆਂ ਨੂੰ ਵੀ ਆਪਣੇ ਨਾਮ ਬਾਣੀ ਨਾਲ ਜੋੜਨ ਜੀ। ਅਸੀਂ ਨਿਕਲੇ ਹਾਂ ਗੁਰਦੁਆਰੇ ਤੋਂ ਆਪਣੇ ਸਥਾਨ ਤੋਂ ਤੇ ਰਸਤੇ 'ਚ ਮੈਨੂੰ ਲੱਗਦਾ ਘੱਟੋ ਘੱਟ 4-5 ਥਾਂ 'ਤੇ ਤਾਂ ਅੱਜ ਹੀ ਲੰਗਰ ਲੱਗਾ ਹੋਇਆ ਹੈ। ਤੇ ਚਲੋ ਸੰਗਤਾਂ ਦੀ ਸ਼ਰਧਾ ਹੈ ਤੇ ਸ਼ਰਧਾ ਅਨੁਸਾਰ ਸਾਰੇ ਕੰਮ ਚੱਲਦੇ ਨੇ ਜੀ।
ਇਹ ਜ਼ਿਆਦਾ ਬੋਲ ਰਹੇ ਚਾਹ ਨਹੀਂ ਜ਼ਿਆਦਾ।
ਬਣਾ ਤੇ ਗਿਆ ਰੋਟੀ।
ਨਾਥ ਨਿਵਾਸਾਂ ਤੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਸਿੰਘ ਕਸਾਈਆਂ ਦਾ ਸਹਿਣਾ, ਸਿੰਘ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਪੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ, ਭੱਠ ਖੇੜਿਆਂ ਦਾ ਰਹਿਣਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ।
ਦੋਨੀ ਵਿਚਕਾਰ ਉਸਰ ਰਹੀ ਖੂਨੀ ਦੀਵਾਰ, ਲਾਲ ਖੜੇ
ਦੋਨੀ ਵਿਚਕਾਰ।
ਹੱਦ ਜ਼ੁਲਮਾਂ ਦੀ ਮੁੱਕ ਚੱਲੀ ਏ, ਹੱਦ ਜ਼ੁਲਮਾਂ ਦੀ ਮੁੱਕ ਚੱਲੀ, ਰੱਤ ਦੋਵਾਂ ਦੀ ਸੁੱਕ ਚੱਲੀ ਏ, ਰੱਤ ਦੋਵਾਂ ਦੀ ਸੁੱਕ ਚੱਲੀ। ਹੋ ਰਿਹਾ ਮਾਸੂਮਾਂ ਉੱਤੇ ਸਿੱਖੀ ਦਾ ਮਹਿਲ ਪਿਆ, ਉਸਰ ਰਹੀ ਖੂਨੀ ਦੀਵਾਰ, ਉਸਰ
ਰਹੀ ਖੂਨੀ ਦੀਵਾਰ।
ਲਾਲ ਖੜੇ ਦੋਨੀ ਵਿਚਕਾਰ,
ਲਾਲ ਖੜੇ ਦੋਨੀ ਵਿਚਕਾਰ।
ਸੂਬੇ ਹੁਣ ਨਾ ਦੇਰ ਲਗਾਈ, ਸੂਬੇ ਹੁਣ ਨਾ ਦੇਰ ਲਗਾਈ, ਇੱਟਾਂ ਵਿੱਚ ਸਾਨੂੰ ਇੱਟਾਂ ਵਿੱਚ ਲਕੋਈ, ਸਾਨੂੰ
ਇੱਟਾਂ ਵਿੱਚ ਲੁਕਾਈ।
ਧਰਮ ਨੀ ਛੋੜਨਾ ਸੂਫੀਓ ਕਰ ਲੈ, ਭਾਵੇਂ ਜ਼ੁਲਮ ਹਜ਼ਾਰ।
ਉਸਰ ਰਹੀ ਖੂਨੀ ਦੀਵਾਰ, ਲਾਲ ਖੜੇ ਦੋਨੀ ਵਿਚਕਾਰ।
ਉਸਰ
ਰਹੀ ਖੂਨੀ ਦੀਵਾਰ, ਖੜੇ ਦੋਨੀ ਵਿਚਕਾਰ।
ਲਾਲ ਉਸਰ ਰਹੀ ਖੂਨੀ ਦੀਵਾਰ। ਕੰਧ ਪਹੁੰਚ ਗਈ ਛਾਤੀਆਂ ਤੋਣੀ, ਕੰਧ ਪਹੁੰਚ ਗਈ ਛਾਤੀਆਂ ਤੋਣੀ, ਫਤਿਹ ਸਿੰਘ ਨੇ।
ਕਿੱਥੋਂ ਰੁਕੇਗੀ?
ਇੱਥੇ ਰੁਕਦੀ ਹੈ।
ਕਿਰਪਾ ਕਰ ਸ਼ਾਮ ਤੇ ਹੈ ਵਰ ਦੀਜੈ।
ਕਿਰਪਾ ਕਰ ਸ਼ਾਮ ਹੈ ਵਰ ਦੀਜੈ।
ਕਿਰਪਾ ਕਰ ਸ਼ਾਮ ਤੇ ਹੈ ਵਰ ਦੀਜੈ।
ਮੇਰਾ ਵੇ ਸੱਸ ਏ ਕਰਨਾ, ਮੇਰਾ ਵੇ ਸੱਸ ਏ ਕਰਨਾ। ਮੇਰੀ ਅਬੈ ਬਿਨਤੀ ਸੁਣ ਕੀਜੈ, ਮੇਰੀ ਅਬੈ ਬਿਨਤੀ ਸੁਣ ਕੀਜੈ।
ਉਸਰ ਰਹੀ ਖੂਨੀ ਦੀ।
ਚੱਲ ਰਹੀ ਹੈ ਲੰਗਰ ਦੀ ਸੇਵਾ ਤੇ ਅੱਜ ਦਾ ਜੋ ਲੰਗਰ ਹੈ ਇਹ ਨਰਿੰਦਰ ਅੰਕਲ ਵੱਲੋਂ ਤੇ ਉਹਨਾਂ ਵੱਲੋਂ ਸੀਗਾ ਤੇ ਕੁਲਚੇ ਛੋਲੇ ਦੀ ਸੇਵਾ ਨਾਲ ਅੰਕਲ ਨੇ ਕੌਫੀ ਦੀ ਸੇਵਾ ਲਾਈ ਹੈ ਤੇ ਮਹਾਂਪੁਰਸ਼ਾਂ ਦੀ, ਵੱਡੇ ਬਾਬਾ ਜੀ ਦੀ ਯਾਦ ਅੰਦਰ ਪਾਠ ਚੱਲ ਰਹੇ ਨੇ ਤੇ ਲੰਗਰਾਂ ਦੀ ਸੇਵਾ ਹੋ ਰਹੀ ਹੈ। ਸੋ ਸੰਗਤ ਬੈਠੀ ਲੰਗਰ ਛਕ ਰਹੀ ਹੈ ਤੇ ਸਾਰੇ ਕਰ ਰਹੇ ਨੇ ਸੇਵਾ ਲੰਗਰ ਛਕਾਉਣ ਦੀ। ਬਾਬਾ ਜੀ ਦੇ ਯਾਦ ਵਿੱਚ ਗੁਰੂ ਕੇ ਲੰਗਰ ਜੋ ਨੇ ਉਹ ਚੱਲ ਰਹੇ ਨੇ।